ਅੰਮ੍ਰਿਤਸਰ ਵਾਰਡ ਨੰਬਰ 43 ਦੇ ਕੌਂਸਲਰ ਨੂੰ ਇੱਕ ਵਾਰ ਫਿਰ ਰੋਕਿਆ ਪੰਜਾਬ ਪੁਲਿਸ ਨੇ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਦੀ ਅੱਜ ਪੇਸ਼ੀ ਹੈ ਅਤੇ ਉਸ ਨੂੰ ਲੈ ਕੇ ਕਾਰਜਕਰਤਾ ਵੱਲੋਂ ਮੋਹਾਲੀ ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਰੋਕ ਲਿੱਤਾ ਗਿਆ ਹੈ ਅਤੇ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਹੈ। ਦਿਨ ਐਤਵਾਰ 6 ਤਰੀਕ, ਸਮਾਂ ਤਕਰੀਬਨ 9 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਮੈਂ ਇੰਦਰਜੀਤ ਸਿੰਘ ਪੰਡੋਰੀ, ਕੌਂਸਲਰ ਵਾਰਡ ਨੰਬਰ 43, ਹਲਕਾ ਦੱਖਣੀ ਅੰਮ੍ਰਿਤਸਰ ਤੋਂ। ਅੱਜ ਸਾਡੇ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਦੂਸਰੀ ਪੇਸ਼ੀ ਸੀ ਮੋਹਾਲੀ ਦੇ ਵਿੱਚ। ਅਸੀਂ ਵਾਰਡ ਵੱਲੋਂ ਜਿਹੜੀ ਸਾਡੀ ਡਿਊਟੀ ਲੱਗੀ, ਅਸੀਂ ਉੱਥੇ ਪਹੁੰਚਣਾ ਆਪਣੇ ਲੀਡਰ ਨੂੰ ਮਿਲਣ ਵਾਸਤੇ। ਸਾਨੂੰ ਫਿਰ ਅੱਜ ਦੁਬਾਰਾ, ਪਹਿਲਾਂ ਵੀ ਇੱਕ ਦਿਨ ਰੋਕਿਆ ਗਿਆ, ਅੱਜ ਵੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਆ ਕੇ ਸਾਨੂੰ ਉੱਥੇ ਮੋਹਾਲੀ ਜਾਣ ਤੋਂ ਰੋਕਿਆ। ਅਸੀਂ ਆਪਣੇ ਲੀਡਰ ਦੇ ਵਾਸਤੇ ਜੋ ਵੀ ਸਾਨੂੰ ਕੁਰਬਾਨੀ ਦੇਣੀ ਪਏ, ਅਸੀਂ ਦੇਵਾਂਗੇ। ਭਗਵੰਤ ਮਾਨ ਸਰਕਾਰ ਦਬਾਉਣਾ ਚਾਹੁੰਦੀ ਸਾਡੀ ਆਵਾਜ਼ ਨੂੰ, ਪਰ ਅਸੀਂ ਚੇਤਾਵਨੀ ਦਿੰਦੇ ਹਾਂ ਭਗਵੰਤ ਮਾਨ ਔਰ ਝਾੜੂ ਸਰਕਾਰ ਨੂੰ ਕਿ ਇਹੋ ਜਿਹੀਆਂ ਤੇਰੀਆਂ ਜਿਹੜੀਆਂ ਭੰਬਲ ਭੂਸੀਆਂ ਨੇ, ਇਹ ਸਾਨੂੰ ਦਬਾ ਨਹੀਂ ਸਕਦੀਆਂ, ਸਾਡੀ ਆਵਾਜ਼ ਦੱਬੀ ਨਹੀਂ ਜਾਣੀ। ਅਸੀਂ ਪਹਿਲਾਂ ਵੀ ਤਗੜੇ ਸੀ, ਹੁਣ ਵੀ ਤਗੜੇ ਹਾਂ ਤੇ ਅਗਾਂਹ ਵੀ ਤਗੜੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਮਨੋਬਲ ਉਹਦਾ ਤੂੰ ਕਦੇ ਵੀ ਨਹੀਂ ਡੇਗ ਸਕਦਾ। ਸਾਡੀ ਚੜ੍ਹਦੀ ਕਲਾ ਦੀ ਗੱਲ ਆ, ਅਸੀਂ ਹਮੇਸ਼ਾ ਚੜ੍ਹਦੀ ਕਲਾ ਜਾ ਕੇ ਆਪਣੇ ਲੀਡਰ ਨੂੰ ਜ਼ਰੂਰ ਮਿਲਾਂਗੇ। ਅਸੀਂ ਚੱਲੇ ਹੁਣ ਘਰੋਂ ਨਿਕਲਣ ਲੱਗੇ ਹਾਂ। ਸਾਨੂੰ ਦੇਖੋ ਪੁਲਿਸ ਚੌਂਕ ਦੇ ਵਿੱਚ ਖੜ੍ਹੀ ਆ ਸਾਨੂੰ ਰੋਕਣ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਪੂਰੀ ਉੱਥੇ ਮੋਹਾਲੀ ਦੇ ਵਿੱਚ ਪਹੁੰਚਣ ਦੀ।